ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਜਿਵੇਂ ਕਿ ਕਿਸੇ ਵੀ ਜਿਹੜੇ ਮਾਸ ਸਕੇਲ ਪਲਾਂਟਿੰਗ ਪ੍ਰੋਜੈਕਟ ਲਈ ਸਾਨੂੰ ਬੀਜਾਂ ਦਾ ਹੋਣਾ ਬਹੁਤ ਜ਼ਰੂਰੀ ਆ, ਉਸ ਤੋਂ ਬਾਅਦ ਬੀਜਾਂ ਨੂੰ ਪ੍ਰੋਟੋਕੋਲ ਨੂੰ ਸਟੈਂਡਰਡਾਈਜ਼ ਕਰਨਾ ਬਹੁਤ ਜ਼ਰੂਰੀ ਵੀ ਕਿਵੇਂ ਉਹ ਉੱਗਣਗੇ। ਤੇ ਇਸੇ ਤਰ੍ਹਾਂ ਸਾਡੀ ਇਸ ਤਰਜ਼ ਤੇ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਹੜਾ ਬੀਜ ਕਦੋਂ ਬੀਜਣਾ, ਕਲਮਾਂ ਕਦੋਂ ਬੀਜਣੀਆਂ। ਅੱਜ ਅਸੀਂ ਅਮਲਤਾਸ ਦਾ ਬੀਜ ਨੂੰ ਬੀਜਣ ਲੱਗੇ ਹਾਂ। ਇਹਦਾ ਹੈਗਾ ਵੀ ਇਹ ਦੋ ਦਿਨ ਪਾਣੀ 'ਚ ਭਿਉਣਾ ਪੈਣਾ, ਹੁਣ ਰਾਈਟ ਟਾਈਮ ਹੈ ਇਹਦਾ ਮਤਲਬ ਉਹਨੂੰ ਸੋਇੰਗ ਕਰਨ ਦਾ। ਤੇ ਇੰਡੀਆ ਦਾ ਨੇਟਿਵ ਰੁੱਖ ਅਤੇ ਪੰਜਾਬ ਦੇ ਵਿਰਾਸਤੀ ਰੁੱਖਾਂ 'ਚ ਇਹ ਗਿਣਿਆ ਜਾਂਦਾ ਹੈਗਾ। ਤੇ ਇਹਦੀ ਖਾਸੀਅਤ ਇਹ ਹੈਗੀ ਵੀ ਜਦੋਂ ਇਹਨੂੰ ਫੁੱਲ ਆਉਂਦੇ ਆ ਗਰਮੀ ਦੇ ਵਿੱਚ ਤਾਂ ਜਿਵੇਂ ਸੋਨੇ ਦੀਆਂ ਝਾਲਰਾਂ ਰੁੱਖ ਨੂੰ ਲੱਗੀਆਂ ਹੁੰਦੀਆਂ, ਇਸ ਤਰ੍ਹਾਂ ਇਹਦੇ ਜਾਪਦੇ ਹੈਗੇ ਆ। ਤੇ ਮੈਕਸਿਮਮ ਜਿਹੜਾ ਹੈਗਾ ਇਹ ਰੁੱਖ ਰੋਡ ਸਾਈਡ ਲਾਇਆ ਜਾਂਦਾ, ਕਿਉਂਕਿ ਇਹਦੀਆਂ ਜਿਹੜੇ ਫੁੱਲਾਂ ਕਰਕੇ ਇਹ ਬਹੁਤ ਹੀ ਸ਼ਾਨਦਾਰ ਜੇ ਲੱਗੇ ਹੋਣ, ਜੇ ਸੌ ਬੂਟਾ ਰੋਡ ਤੇ ਲੱਗਿਆ ਤਾਂ ਬਹੁਤ ਸੋਹਣਾ ਲੱਗਦਾ ਹੈਗਾ। ਤੇ ਇਸ ਤੋਂ ਇਲਾਵਾ ਇਹ ਜਿਹੜੇ ਰੁੱਖ ਹੈ, ਜਿਹੜੇ ਜਿਹੜੇ ਫੁੱਲ ਹੈਗੇ ਆ, ਜਿਹੜੀ ਬਿਹਾਰ ਦੀ ਸੈਂਥਲ ਕਮਿਊਨਿਟੀ ਹੈਗੀ ਆ, ਆਦੀਵਾਸੀ ਕਮਿਊਨਿਟੀ ਹੈਗੀ ਆ, ਉਹਨਾਂ ਦੇ ਫੁੱਲਾਂ ਦੀ ਸਬਜ਼ੀ ਬਣਾਉਂਦੇ, ਚਟਨੀ ਬਣਾ ਕੇ ਖਾਂਦੇ ਹੈਗੇ ਆ। ਤੇ ਇਹਦਾ ਜਿਹੜਾ ਹੈਗਾ ਇਸ ਇਹਨਾਂ ਫੁੱਲਾਂ ਦਾ ਜਿਹੜਾ ਹੈਗਾ ਆਪਣਾ ਸ਼ਹਿਦ ਬਣ ਸ਼ਹਿਦ ਨਿਕਲਦਾ ਹੈਗਾ। ਇਸ ਤੋਂ ਇਲਾਵਾ ਜਿਹੜੇ ਨੈਚੁਰਲ ਹੋਲੀ ਦੇ ਰੰਗ ਹੁੰਦੇ ਆ, ਢੱਕ ਵੀ ਵਰਤ ਸਕਦੇ ਆ, ਤੇ ਇਹਦੇ ਰੰਗ ਪੀਲਾ ਰੰਗ ਜਿਹੜਾ ਹੋਲੀ ਦਾ ਨੈਚੁਰਲ ਵੀ ਵਰਤਿਆ ਜਾਂਦਾ ਹੈਗਾ। ਬਾਕੀ ਦੇ ਫੁੱਲਾਂ ਦੀ ਗੁਲਕੰਦ ਬਣਦੀ ਜਿਹੜੇ ਕਿ ਕਬਜੀ ਨੂੰ ਦੂਰ ਕਰਨ ਵਾਸਤੇ ਮਦਦ ਕਰਦੀ ਆ। ਇਹ ਰੁੱਖ ਸੋਕਾ ਵੀ ਸਹਾਰ ਲੈਂਦਾ ਤੇ ਸ਼ੋਰੇ ਵਾਲੇ ਜ਼ਮੀਨਾਂ 'ਚ ਵੀ ਹੋ ਜਾਂਦਾ ਹੈਗਾ। ਇਸ ਲਈ ਅਸੀਂ ਆਪਣੇ ਜਿਹੜੇ ਜੰਗਲਾਂ ਵਿੱਚ ਵੀ ਲਾਉਂਦੇ ਹਾਂ ਇਸ ਰੁੱਖ ਨੂੰ ਬਾਇਓਡਾਇਵਰਸਿਟੀ ਪੁਆਇੰਟ ਆਫ View ਨਾਲ। ਤੇ ਬਾਕੀ ਜਿਹੜਾ ਅਸੀਂ ਜੁਲਾਈ 'ਚ ਇਹਨੇ ਰੁੱਖਾਂ ਨੂੰ ਦੇਵਾਂਗੇ, ਜੇ ਕਿਸੇ ਰੋਡ ਤੇ ਕਿਸੇ ਵੀਰ ਭਰਾ ਲਾਉਣਾ ਹੋਵੇ ਉਹ ਲਾ ਸਕਦਾ। ਧੰਨਵਾਦ ਜੀ।